ਜੈ ਗੁਰਦੇਵ, ਧੰਨ ਗੁਰਦੇਵ। ਕਰੋ ਦਰਸ਼ਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਬਣੇ ਹੋਏ ਚੌਂਕ ਦੇ, ਜੋ ਬੂਟਾ ਮੰਡੀ ਜਲੰਧਰ ਵਿਖੇ ਨਕੋਦਰ ਰੋਡ ਤੇ ਬਣਿਆ ਹੋਇਆ ਹੈ। ਸਭ ਤੋਂ ਪਹਿਲਾਂ ਧੰਨਵਾਦ ਕਰਦੇ ਸਾਡੇ ਜਲੰਧਰ ਦੇ ਮੇਅਰ ਸ਼੍ਰੀ ਵਨੀਤ ਧੀਰ ਜੀ ਦਾ, ਜਿਨ੍ਹਾਂ ਵੱਲੋਂ ਇਹ ਸੜਕ ਬਣਵਾਈ ਗਈ ਔਰ ਬਹੁਤ ਧੂੜ ਮਿੱਟੀ ਉੱਡਦੀ ਸੀਗੀ, ਜਿਸ ਕਾਰਨ ਮਿੱਟੀ ਘੱਟਾ ਬਹੁਤ ਹੋ ਜਾਂਦਾ ਸੀ ਚੌਂਕ ਦੇ ਵਿੱਚ। ਜੋ ਫੁੱਲ ਬੂਟੇ ਲਾਏ ਆ, ਉਹਨਾਂ ਦੇ ਉੱਪਰ ਹਰ ਰੋਜ਼ ਪਾਣੀ ਨਾਲ ਬੂਟੇ ਧੋਤੇ ਜਾਂਦੇ ਸਨ। ਹੁਣ ਜੋ ਸੜਕ ਸਾਈਡਾਂ ਤੋਂ ਬਣ ਗਈ ਹੈ ਅਤੇ ਹੁਣ ਆਸ ਕਰਦੇ ਹਾਂ ਕਿ ਮਿੱਟੀ ਘੱਟ ਉੱਡੂਗੀ ਅਤੇ ਜੋ ਫੁੱਲ ਬੂਟੇ ਲਾਏ ਹੈ ਇਹ ਹੋਰ ਸੋਹਣੇ ਨਜ਼ਰ ਆਉਣਗੇ, ਜੋ ਘਾਹ ਲੱਗਾ ਹੋਇਆ ਹੈ। ਅਤੇ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਵੀ ਜੇਕਰ ਕੋਈ ਸਹਿਯੋਗ ਕਰਨ ਵਾਲਾ ਹੈ, ਸੇਵਾ ਕਰਨ ਵਾਲਾ ਹੈ, ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਜੋ ਘਾਹ ਦੇਖ ਰਹੇ ਹੋ ਇਸ ਨੂੰ ਦੁਬਾਰਾ ਲਗਾਉਣਾ ਹੈ ਔਰ ਇੱਕ ਟਰਾਲੀ ਜਾਂ ਦੋ ਟਰਾਲੀ ਮਿੱਟੀ ਦੇ ਪੈਣੀਆਂ ਵਿੱਚ, ਉਹ ਵੀ ਜੇਕਰ ਕੋਈ ਸੇਵਾ ਕਰ ਸਕਦਾ ਜ਼ਰੂਰ ਕਰੇ। ਸੋ ਧੰਨਵਾਦ ਕਰਦੇ ਸਾਡੇ ਸੋਨੂ ਜੀ, ਜੋ ਹਰ ਰੋਜ਼ ਪਾਣੀ ਦੀ ਸੇਵਾ ਜੋ ਚੌਂਕ ਦੇ ਵਿੱਚ ਫੁੱਲ ਬੂਟਿਆਂ ਨੂੰ ਪਾਣੀ ਲਾਉਂਦੇ ਆ, ਨਾਲ ਸਹਿਯੋਗ ਕਰਦੇ। ਸੋ ਬਹੁਤ ਬਹੁਤ ਧੰਨਵਾਦ ਕਰਦੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਦੇ ਕਿ ਇਸ ਦੇ ਪਰਿਵਾਰ ਨੂੰ ਇਸ ਨੂੰ ਹਮੇਸ਼ਾ ਖੁਸ਼ੀਆਂ ਬਖਸ਼ੇ। ਸੋ ਬਾਹਰੋਂ ਦੇਖੋ ਸੜਕ ਜੋ ਗੋਲਾਈ ਦੇ ਵਿੱਚ ਤੌਰ ਤੇ ਨਵੀਂ ਬਣ ਚੁੱਕੀ ਹੈ ਅਤੇ ਹੁਣ ਜੋ ਅੱਜ ਸਤਿਗੁਰੂ ਰਵਿਦਾਸ ਚੌਂਕ ਦੀ ਹਾਲਤ, ਸੋ ਦੇਖ ਸਕਦੇ ਹੋ ਫੁੱਲ ਬੂਟੇ ਜੋ ਲਗਾਏ ਹਨ, ਜੋ ਹੁਣ ਥੋੜ੍ਹੀ ਦੇਰ ਮਹੀਨਾ ਡੇਢ ਮਹੀਨਾ ਪਹਿਲਾਂ ਲਗਾਏ ਸੀ। ਸੋ ਉਹਨਾਂ ਸੰਗਤਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਸੰਗਤਾਂ ਨੇ ਸਹਿਯੋਗ ਕੀਤਾ। ਸ਼੍ਰੀ ਗੁਰੂ ਰਵਿਦਾਸ ਟੈਂਪਲ ਵਿਸੈਂਜ਼ਾ ਸ਼ਹਿਰ ਦੀ ਟੀਮ ਦਾ ਔਰ ਸਾਡੇ ਸਤਿਕਾਰਯੋਗ ਐਡਵੋਕੇਟ ਗੁਰਦੇਵ ਸਿੰਘ ਜੋ ਚੰਡੀਗੜ੍ਹ ਤੋਂ ਹਨ, ਉਹ ਹਮੇਸ਼ਾ ਸਹਿਯੋਗ ਕਰਦੇ ਰਹਿੰਦੇ ਹਨ। ਸੋ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਉਹਨਾਂ ਦਾ। ਅੱਜ ਜੋ ਇਹ ਸੇਵਾਵਾਂ ਕਰ ਰਹੇ ਹਾਂ, ਇਹ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਅਪਾਰ ਅਪਾਰ ਕਿਰਪਾ ਦੇ ਨਾਲ ਸੇਵਾਵਾਂ ਕਰ ਰਹੇ ਹਾਂ, ਕਿਉਂਕਿ ਜੇ ਸਤਿਗੁਰ ਚਾਹਵੇ ਤਾਂ ਹੀ ਸੇਵਾ ਹੁੰਦੀ ਹੈ। ਸਤਿਗੁਰ ਕੀ ਸੇਵਾ ਸਫਲ ਹੈ, ਜੇ ਕੋਈ ਕਰੇ ਚਿੱਤ ਲਾਏ, ਤੇ ਸੇਵਾ ਸਫਲ ਹੁੰਦੀ ਹੈ ਜਦੋਂ ਆਪਾਂ ਸੇਵਾ ਕਰਦੇ ਹਾਂ। ਸੋ ਦੇਖੋ ਕਿੰਨਾ ਸੋਹਣਾ ਹਰਿਆਲੀ ਲੱਗ ਰਹੀ ਹੈ, ਪਰ ਘਾਹ ਹਾਲੇ ਲੱਗਣ ਵਾਲਾ ਹੈ।
ਸੋ ਬੇਨਤੀ ਕਰਦੇ ਹਾਂ ਕਿ ਵਿੱਚ ਜੋ ਪਿਛਲੇ ਸਾਲ ਬਹੁਤ ਟੋਏ ਪੱਟ ਹੋਣ ਕਾਰਨ, ਕਿਉਂਕਿ ਜੋ ਤਾਰਾਂ ਪਾਉਣ ਕਾਰਨ, ਪੈਪ ਪਾਉਣ ਕਾਰਨ ਕੰਪਨੀਆਂ ਵੱਲੋਂ ਟੋਏ ਪੱਟ ਦਿੱਤੇ ਸੀ, ਉਸ ਕਾਰਨ ਘਾਹ ਜੋ ਦੁਬਾਰਾ ਨਵਾਂ ਲਗਾਉਣਾ ਹੈ। ਸੋ ਦੇਖੋ, ਇਹ ਚੌਂਕ ਦੇ ਬਾਹਰ-ਬਾਰ ਸੜਕ ਜੋ ਨਵੀਂ ਬਣਾਈ ਗਈ ਹੈ। ਸੋ ਦੇਖੋ ਗੁਰੂ ਪਿਆਰੀ ਸਾਧ ਸੰਗਤ ਜੀਓ, ਤੇ ਹੁਣ ਆਸ ਕਰਦੇ ਹਾਂ ਇਸ ਚੌਂਕ ਦੀ ਜੋ ਦੇਖਭਾਲ ਬਹੁਤ ਵਧੀਆ ਤਰੀਕੇ ਨਾਲ, ਸੋਹਣੇ ਤਰੀਕੇ ਦੇ ਨਾਲ ਹੋਵੇਗੀ ਔਰ ਇਸ ਦੀ ਦੇਖਭਾਲ ਹੋਰ ਵਧੀਆ ਤਰੀਕੇ ਨਾਲ ਕਰ ਸਕਾਂਗੇ। ਸੋ ਜੇਕਰ ਕੋਈ ਵੀਰ ਭੈਣ ਭਰਾ ਸਹਿਯੋਗ ਕਰਨਾ ਚਾਹੁੰਦਾ ਹੈ ਤਾਂ ਜ਼ਰੂਰ ਸੰਪਰਕ ਕਰਿਓ।